ਤੇ ਫਿਰ ਜਰਨੈਲਾਂ ਨੂੰ ਲੜਨਾ ਪੈਂਦਾ ਆਪ, ਫੌਜਾਂ ਫਿਰ ਫੌਜਾਂ ਤੇ ਗਈਆਂ ਗਈਆਂ ਗੁਜ਼ਰੀਆਂ ਤੇ ਕੀ ਕਰੇ ਬੰਦਾ ਯਾਰ। ਇੱਕ ਜੱਫਾ ਤੇ ਦੇਣਾ ਚਾਹੀਦਾ ਹਰ ਕਿਸੇ ਪਲੇਅਰ ਨੂੰ ਨਾ।
ਹਾਂਜੀ।
ਜਿਹੜਾ ਇੱਕ ਜੱਫਾ ਮੈਚ ਦਾ ਦਿੰਦਾ ਨਾ, ਉਹ ਮੈਂ ਕਹਿੰਦਾ ਵੀ ਉਹ ਵਧੀਆ ਪਲੇਅਰ ਆ ਟੌਪ ਦਾ।
ਹਾਂਜੀ।
ਪਰ ਮੈਚ ਦਾ ਇੱਕ ਜੱਫਾ ਦਿੰਦਾ ਜਿਹੜਾ। ਚਲੋ ਦੇਣੇ ਤੇ ਜੇ ਆਪਾਂ 6 ਟੱਚ ਲੱਗਦੇ ਆ, ਫਿਰ ਦੋ ਜੱਫੇ ਦੇ ਉਦਾਂ ਚੌਵਾਂ 'ਚ ਦੋ ਜੱਫੇ ਹੁੰਦੇ ਆ।
ਹਾਂਜੀ।
ਮੈਂ ਕਹਿੰਦਾ ਛੇਆਂ 'ਚ ਹੀ, ਅੱਠਾਂ 'ਚ ਹੀ ਦੋ ਦੇ ਦਿਆ ਕਰਨ ਹਨਾ, ਫਿਰ ਵੀ ਚੱਲ ਸਹੀ ਆ। ਆ ਕੱਟੀ ਮਾੜਾ ਜਿਹਾ। ਇਹ ਲੱਗਦੇ ਆ ਵੀ ਬੰਦੇ ਨੂੰ ਫੜ ਕੇ ਨਾ ਮਰੋੜ ਦਈਏ, ਮਰੋੜਿਆ ਨਹੀਂ ਜਾਂਦਾ ਕੋਈ ਅੱਜ ਕੱਲ੍ਹ।
ਹਾਂਜੀ।
ਦਾ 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 ਫਿਰ ਵੀ ਜਿਹੜਾ ਦਾ ਮਾਰਦਾ ਨਾ ਬੰਦਾ, ਟੈਕਨੀਕਲ ਬੰਦੇ ਨੇ ਡੰਗ ਮਾਰ ਹੀ ਦੇਣਾ। ਉਹਨੇ ਆਪਦੀ ਕਾਰਵਾਈ ਕਰ ਹੀ ਦੇਣੀ ਜਿਹੜਾ ਟੈਕਨੀਕਲ ਹੈ। ਜਿਹੜਾ ਹਾਈਪਰ ਹੋ ਕੇ ਜੱਫਾ ਪਾਉਂਦਾ ਨਾ, ਹਾਈਪਰ ਹੋ ਕੇ ਨਹੀਂ ਪੈਣਾ।